ਉਹਨਾਂ ਦੇ ਬੂਹੇ ਗਾੜੀ ਨਾ ਇੱਕ ਬੈਲ ਲਵਾ ਦਿਓ, ਜਦੋਂ ਸਵੇਰੇ ਉੱਠਿਆ ਕਰੂੰਗੀ ਨਾ, ਉਹ ਵਜਾ ਦਿਆ ਕਰੂੰਗੀ ਵੀ ਉੱਠ ਪੋ, ਦਿਨ ਚੜ ਗਿਆ। ਨਾ ਉਹਨਾਂ ਨੂੰ ਜਾਗ ਹੀ ਨਹੀਂ ਆਉਂਦੀ, ਸੁੱਤੇ ਰਹਿੰਦੇ ਸੀ ਉੱਥੇ ਭਲਾ।
ਰਮਨ, ਉਹ ਸ਼ਹਿਰਾਂ ਦੀ ਗਿੱਜੀ ਆ, ਤੈਨੂੰ ਪਤਾ ਉੱਥੇ 10-11 ਵਜੇ ਤੋਂ ਪਹਿਲਾਂ ਲੋਕ ਉੱਠਦੇ ਨਹੀਂ ਆ।
ਮਾਰੀ ਚੱਲਿਆ ਵਾ, ਉਹਦੇ ਨਾਲ ਹੀ ਵਿਆਹ ਹੋਣਾ ਚਾਹੀਦਾ। ਹੁਣ ਖਾ ਲਾ ਪੱਕੀਆਂ ਉਹਦੀਆਂ, ਤੇ ਮੇਰੇ ਤੋਂ ਨਹੀਂ ਪੱਕਦੀਆਂ, ਤੇ ਨਾ ਮੈਂ ਰੋਟੀ ਪਕਾ ਕੇ ਦੇਣੀ ਆ ਉਹਨੂੰ। ਠਾਲ ਜਾ ਕੇ ਮਹਾਰਾਣੀ ਨੂੰ ਵੀ ਉੱਠ ਕੇ ਤੇ ਰਸੋਈ ਵਿੱਚ ਆ।
ਸਵੇਰੇ ਸਵੇਰੇ ਮੈਂ ਤਾਂ ਤੇ ਫਿਰਦੇ, ਕੀ ਗੱਲ ਹੋ ਗਈ ਆ?
ਤੇ ਫਿਰਨਾ ਨੀਗਾ।
ਉਹ ਤੇਰੇ ਸਵੇਰੇ ਨੂੰ ਗਾਲਾਂ ਮੈਨੂੰ ਪੈਣ ਡੀਆਂ ਬਾਹਰ।
ਕੌਣ ਗਾਲਾਂ ਕੱਢਣ ਦਾ ਤੁਹਾਨੂੰ?
ਉਹ ਮੰਮੀ ਦੁਆਲੇ ਹੋਈ ਆ, ਤੈਨੂੰ ਨੀ ਪਤਾ ਵੀ ਗੱਲ ਦਾ, ਉੱਠਣਾ ਸਵੇਰੇ ਟਾਈਮ ਨਾਲ।
ਯਾਰ ਮੰਮੀ ਤੇ ਕੱਲ ਵੀ ਬੜੀ ਦੁਆਲੇ ਹੋਈ। ਵਿਆਹ ਕਰਾ ਕੇ ਨਾ ਮੈਨੂੰ ਲੱਗਦਾ ਫਾਹੀ ਗੱਲ ਪਾ ਲਿਆ। ਕਿੱਥੇ ਮੈਂ ਸ਼ਹਿਰ 'ਚ 10 11 ਵਜੇ ਉੱਠਦੀ ਸੀ, ਕਿੱਥੇ ਇੱਥੇ 7 ਵਜੇ ਇੱਥੇ ਰਾਮਲੀਲਾ ਸ਼ੁਰੂ ਹੋ ਜਾਂਦੀ ਕਿ ਉੱਠੇ ਨਹੀਂ, ਉੱਠੇ ਨਹੀਂ, ਉੱਠੇ ਨਹੀਂ।
ਕਹਿਣਾ ਸੀ ਆਪਣਾ ਮੂੰਹ ਤੇ ਰੰਗ ਲਿਆ ਵਾ, ਹੁਣ ਖਸਮ ਦਾ ਵੀ ਰੰਗ ਦੇ। ਮੂੰਹ ਰੰਗ ਕੇ ਤੇ ਬਹਿ ਜਾਓ ਦੋਵੇਂ ਜਾਣੇ, ਲੰਗਰ ਪਾਣੀ ਨਾ ਖਾਓ ਚੰਗਾ।
ਲੰਗਰ ਪਾਣੀ ਦੀ ਗੱਲ ਕੀ ਕਰਨ ਦੇ ਮੰਮੀ?
ਧੁੱਪ ਵੇਖ ਉੱਤੋਂ ਕਿੰਨੀ ਚੜ ਗਈ ਆ। ਇੰਨਾ ਨੀ ਵੀ ਠੰਡੇ ਠੰਡੇ ਉੱਠ ਕੇ ਤੇ ਕੰਮ ਕਰ ਲਾਂ, ਮੁੜ ਕੇ ਕਹਿਣਾ ਹਾਏ ਮਰ ਗਏ ਗਰਮੀ, ਹਾਏ ਮਰ ਗਏ ਗਰਮੀ। ਕੰਮ ਤੇ ਫਿਰ ਕਰਨਾ ਹੀ ਪੈਣਾ ਵਾ। ਹੁਣ ਮਹਾਰਾਣੀ ਸੁੱਤੀ ਪਈ ਆ, ਦੂਜੀ ਕੁੜੀ ਵੀ ਨੀ ਲੱਗਦਾ ਉੱਠੀ, ਉਹਨੂੰ ਮਾਰਨੀ ਆ ਆਵਾਜ਼ ਵੀ ਲਿਆ ਇਹਨੂੰ ਠਾਲ ਕੇ, ਰੋਟੀ ਪਾਣੀ ਕਿੰਨੇ ਪਕਾਉਣਾ ਵਾ। ਲੈ ਇਹ ਵੀ ਆ ਹੀ ਗਏ ਬੰਬੀ ਤੋਂ ਹੋ ਕੇ। ਆ ਗਏ ਜੇ?
ਆਹੋ, ਭੁੱਖ ਲੱਗੀ, ਮੈਂ ਕਿਹਾ ਰੋਟੀ ਖਾਣਾ ਜਾ ਕੇ।
ਆਹੋ, ਨੌ ਤੁਹਾਡੀ ਨੇ ਨਾ ਆਲੂ ਵਾਲੇ ਪਰੌਂਠੇ ਲਾਏ ਆ, ਖਾ ਲਓ ਜਾ ਕੇ। ਅਜੇ ਤੱਕ ਉੱਠੀ ਨੀ ਗੀ, ਦਿਨ ਵੇਖ ਲਓ ਕਿੰਨਾ ਚੜ੍ਹ ਆਇਆ ਵਾ। ਕੱਲ ਨੂੰ ਤੁਸੀਂ ਨਾ ਮੇਰੀ ਗਲਤੀ ਕੱਢਣੀ ਆ ਵੀ ਤੂੰ ਉਹਨੂੰ ਕਹਿੰਨੀ ਆ ਤੇ ਤਾਂ ਕਰਕੇ ਬੋਲਦੀ ਆ। ਨਾ ਉਹਨੂੰ ਆਪੇ ਪਤਾ ਨਹੀਂ ਲੱਗਦਾ ਵੀ ਮੈਂ ਨੌ ਧੀ ਆ, ਟਾਈਮ ਨਾਲ ਉੱਠ ਕੇ ਤੇ ਕੋਈ ਕੰਮ ਧੰਦਾ ਕਰਾਂ।
ਰਮਨ, ਜੇ ਉਹ ਨਹੀਂ ਉੱਠੀ ਤੇ ਤੂੰ ਹੀ ਜਾਂਦੀ, ਤੂੰ ਹੀ ਕਹਿੰਦੀ।
ਉਹਨਾਂ ਦੇ ਬੂਹੇ ਗਾੜੀ ਨਾ ਇੱਕ ਬੈਲ ਲਵਾ ਦਿਓ, ਜਦੋਂ ਸਵੇਰੇ ਉੱਠਿਆ ਕਰੂੰਗੀ ਨਾ, ਉਹ ਵਜਾ ਦਿਆ ਕਰੂੰਗੀ ਵੀ ਉੱਠ ਪੋ, ਦਿਨ ਚੜ ਗਿਆ। ਨਾ ਉਹਨਾਂ ਨੂੰ ਜਾਗ ਹੀ ਨਹੀਂ ਆਉਂਦੀ, ਸੁੱਤੇ ਰਹਿੰਦੇ ਸੀ ਉੱਥੇ ਭਲਾ।
ਰਮਨ, ਉਹ ਸ਼ਹਿਰਾਂ ਦੀ ਗਿੱਜੀ ਆ, ਤੈਨੂੰ ਪਤਾ ਉੱਥੇ 10-11 ਵਜੇ ਤੋਂ ਪਹਿਲਾਂ ਲੋਕ ਉੱਠਦੇ ਨਹੀਂ ਆ।
ਉਹ ਸ਼ਹਿਰਾਂ ਦੀ ਗਿੱਜੀ ਆ ਨਾ, ਹੁਣ ਪਿੰਡ 'ਚ ਆ ਗਈ ਆ। ਹੁਣ ਇੱਥੇ ਵਾਲੇ ਜਿਹੜੇ ਰੀਤੀ ਰਿਵਾਜ ਵਾ ਨਾ, ਉਹ ਕਰੇ।
ਓਏ, ਉਹਨੂੰ ਆਦਤ ਪਊਗੀ, ਤੂੰ ਪਾਏਂਗੀ ਤੇ ਪਊਗੀ।
ਮੈਂ ਆਦਤ ਪਾਉਣੀ ਆ, ਉਹਦਾ ਘਰ ਵਾਲਾ ਕਵੇ। ਮੇਰੇ ਕੋਲ ਨੀ ਗੱਲਾਂ ਸੁਣੀਆਂ ਜਾਂਦੀਆਂ, ਮੁੜ ਕੇ ਇਹੋ ਜਿਹੀਆਂ ਦੀ ਜ਼ਬਾਨ ਵੀ ਚੱਲਦੀ ਹੁੰਦੀ ਆ।
ਚਲ ਆ, ਮੈਨੂੰ ਪਾਣੀ ਪੂਣੀ ਤੇ ਪਿਆਲ।
ਪਾਣੀ ਤੇ ਪਿਆਲ ਦਿੰਨੀ ਆ। ਕੱਲ ਤੇ ਉਹਨੇ ਮੈਗੀ ਬਣਾ ਕੇ ਮੱਥੇ ਮਾਰੀ ਸੀ, ਅੱਜ ਵੇਖੋ ਕੀ ਨਵੀਂ ਬਲਾ ਬਣਾ ਕੇ ਤੁਹਾਨੂੰ ਖਵਾਲਦੀ ਏ।
ਅਜੇ ਸੁੱਤੀ ਨਹੀਂ ਉੱਠੀ, ਖਵਾਲਣਾ ਉਹਨੇ ਸਵਾਹ ਵਾ।
ਚੱਲ ਆ ਜਾਓ। ਨਾ ਵੇ ਮੇਰੀ ਗੱਲ ਸੁਣ, ਆ ਫੋਨ ਚੋਂ ਕੀ ਕੱਢਣਾ ਵਾ? ਉਹ ਮਹਾਰਾਣੀ ਅਜੇ ਤੱਕ ਸੁੱਤੀ ਆ, ਕਿਸੇ ਨੇ ਤੋਸਾ ਵੀ ਖਾਣਾ ਬੁਰਕੀ ਕਿ ਨਹੀਂ ਖਾਣਾ? ਤੈਨੂੰ ਮੈਂ ਵੱਢਿਆ ਸੀ ਨਾ ਉਦੋਂ ਵੀ ਲਵ ਮੈਰਿਜ ਨਾ ਕਰਵਾ, ਅਸੀਂ ਰਿਸ਼ਤੇਦਾਰੀ 'ਚ ਕਿਤੇ ਕੁੜੀ ਵੇਖ ਕੇ ਨਾ ਤੇਰਾ ਵਿਆਹ ਕਰਾਂਗੇ। ਇਹਨਾਂ ਮਾਰੀ ਚੱਲਿਆ ਵਾ, ਉਹਦੇ ਨਾਲ ਹੀ ਵਿਆਹ ਹੋਣਾ ਚਾਹੀਦਾ। ਹੁਣ ਖਾ ਲਾ ਪੱਕੀਆਂ ਉਹਦੀਆਂ, ਤੇ ਮੇਰੇ ਤੋਂ ਨੀ ਪੱਕਦੀਆਂ, ਤੇ ਨਾ ਮੈਂ ਰੋਟੀ ਪਕਾ ਕੇ ਦੇਣੀ ਆ ਉਹਨੂੰ। ਠਾਲ ਜਾ ਕੇ ਮਹਾਰਾਣੀ ਨੂੰ ਵੀ ਉੱਠ ਕੇ ਤੇ ਰਸੋਈ ਵਿੱਚ ਆ।
ਸਵੇਰੇ ਸਵੇਰੇ ਮੈਂ ਤਾਂ ਤੇ ਫਿਰਦੇ, ਕੀ ਗੱਲ ਹੋ ਗਈ ਆ?
ਤੇ ਫਿਰਨਾ ਨੀਗਾ।
ਮੈਨੂੰ ਵਿਆਹ ਕੀਤੇ ਦਾ ਕੀ ਫਾਇਦਾ ਵਾ ਜੇ ਆਪ ਹੀ ਹੱਥ ਸਾੜਨੇ ਆ? ਤੇ ਕਿਤੇ ਚਾਹ ਦਾ ਕੱਪ ਨਹੀਂ ਨਸੀਬ ਹੈਗਾ ਵੀ ਉੱਠ ਕੇ ਤੇ ਮੈਂ ਚਾਹ ਹੀ ਬਣਾ ਲੈਣੀ ਆ। ਮੈਂ ਪਿੱਛੇ ਏਦਾਂ ਸੁੱਤੀ ਰਹਿੰਦੀ ਹੁੰਦੀ ਸੀ, ਹੁਣ ਸਹੁਰਿਆਂ ਦੇ ਘਰ ਆਈ ਆ, ਪੇਕੇ ਨਹੀਂ ਬੈਠੀ।
ਉਹ ਉਹਨੂੰ ਸ਼ਹਿਰ ਵਾਲੀਆਂ ਆਦਤਾਂ ਪਈਆਂ ਹੋਣੀਆਂ। ਹੁਣ ਮੰਮੀ ਇਹਨੂੰ ਹੌਲੀ ਹੌਲੀ ਸੁਧਾਰਨਾ ਪੈਣਾ ਵਾ।
ਮੇਰੇ ਕੋਲ ਨਹੀਂ ਸੁਧਾਰਿਆ ਜਾਣਾ, ਆਪੇ ਸੁਧਾਰ ਲਾ ਚੰਗਾ। ਮੇਰਾ ਮੱਥਾ ਲਾਉਣ ਨੂੰ ਜੀ ਨੀ ਕਰਦਾ।
ਨਹੀਂ ਚਲੋ, ਜੇ ਤੁਸੀਂ ਸਵੇਰੇ ਉੱਠੋਗੇ, ਉਹਨੂੰ ਸਵੇਰੇ ਉਠਾ ਲਿਆ ਕਰਿਓ ਨਾਲ ਉਹਨੂੰ ਵੀ।
ਮੈਂ ਕਿਹਾ ਤੂੰ ਠਾਲ ਜਾਂ ਨਾ ਠਾਲ, ਤੈਨੂੰ ਜਾਗ ਆ ਜਾਂਦੀ ਆ ਤਾਂ ਉਹਨੂੰ ਜਾਗ ਨਹੀਂ ਆਉਂਦੀ?
ਮੈਂ ਹੁਣ ਦੱਸੋ ਕੀ ਕਰਾਂ ਹੁਣ? ਜੇ ਫਾਹ ਲੈ ਹੀ ਲਿਆ ਵਾ ਤੇ ਹੁਣ ਫਿਰ ਕੀ ਕਰਾਂ? ਭੁਗਤਣਾ ਤੇ ਪੈਣਾ ਵਾ।
ਜੇ ਫਾਹ ਲਿਆ ਵਾ ਨਾ, ਹੁਣ ਉਹਨੂੰ ਸਮਝਾ ਵੀ ਪਿੰਡ 'ਚ ਆਈ ਆ, ਪਿੰਡਾਂ ਵਾਲੇ ਕੰਮ ਕਰਨੇ ਹੀ ਪੈਣੇ ਆ। ਇਹ ਨੀ ਕਿ ਸਾਰਾ ਦਿਨ ਸੁੱਤੀ ਰਹਿਣਾ ਵਾ ਤੇ ਰੋਟੀ ਪਾਣੀ ਮਾਵਾਂ ਧੀਆਂ ਬਣਾਉਣਾ ਵਾ। ਅਸੀਂ ਨੌਕਰਾਣੀਆਂ ਨੀ ਤੁਹਾਡੀਆਂ।
ਮੈਂ ਤੈਨੂੰ ਬੜੀ ਵਾਰੀ ਸਮਝਾਇਆ।
ਸਵਾਹ ਸਮਝਾਇਆ ਤੂੰ, ਤੂੰ ਸਵਾਹ ਸਮਝਾਉਣਾ ਵਾ ਉਹਨੂੰ। ਜਾ ਜਾ ਕੇ ਤੇ ਠਾਲ, ਕਹਿ ਉੱਠ ਕੇ ਰਸੋਈ ਵਿੱਚ ਆ, ਰੋਟੀ ਪਾਣੀ ਬਣਾ ਕੋ।
ਚਲੋ ਮੈਂ ਕਹਿ ਦਿੰਦਾ ਉਹਨੂੰ ਓਦਾਂ, ਪਰ ਹੈ ਨਹੀਂ, ਉਹਨੂੰ ਨਾ ਸ਼ਹਿਰ ਵਾਲੀ ਆਦਤ ਪਈ, ਐਡੀ ਛੇਤੀ ਨਹੀਂ ਉੱਠਦੀ ਏ।
ਅੱਛਾ, ਕੋਈ ਗੱਲ ਨੀ, ਤੂੰ ਇੱਕ ਵਾਰ ਠਾਲ ਕੇ ਲਿਆ, ਆਦਤ ਉਹਦੀ ਮੈਂ ਹਟਾ ਲੂੰਗੀ ਆਪੇ ਹੀ।
ਆਹ। ਚਲੋ ਮੈਂ ਜਾਣਾ ਵਾ, ਜਾਂ ਉਹਨੂੰ ਕਹਿਣਾ ਵਾ ਭੈਣ ਨੂੰ, ਆਪੇ ਜਾ ਕੇ ਠਾਲਦੀ ਏ।
ਨਾ ਭੈਣ ਕੀ ਕਵੇ? ਕੱਲ ਨੂੰ ਕਹਿਣਾ ਵਾ ਕੁੜੀ ਮੁਖਤਾਰ ਕੀਤੀ ਆ। ਕੁੜੀ ਨੇ ਨੀ ਜਾਣਾ, ਆਪੇ ਜਾ। ਜਦੋਂ ਵਿਆਹ ਕਰਵਾਇਆ ਸੀ, ਕੁੜੀ ਨੂੰ ਪੁੱਛ ਕੇ ਕਰਵਾਇਆ ਸੀ? ਆਪਣੀਆਂ ਕੀਤੀਆਂ ਨਾ ਆਪੇ ਭੁਗਤ ਜਾ ਕੇ ਹੁਣ।
ਚਲੋ ਕੋਈ ਨਹੀਂ, ਮੈਂ ਠਾਲ ਲੈਣਾ, ਕੋਈ ਨਹੀਂ ਆਵਾ।
ਉਦੋਂ ਗੱਲਾਂ ਹੋਰ ਹੀ ਤੇ ਹੁਣ ਗੱਲਾਂ ਹੋਰ ਵਾ। ਭੈਣ ਨੂੰ ਕਹਿਣਾ ਵਾ ਭੈਣ ਠਾਲੇ, ਭੈਣ ਨੂੰ ਕੀ ਲੋੜ ਆ ਠਾਲਣ ਦੀ? ਵੱਡੀ ਗੱਲ ਵਾ ਨਾ, ਅਸੀਂ ਤਿੰਨਾਂ ਜਾਣਿਆਂ ਨੇ ਰੋਟੀ ਪਾਣੀ ਪਕਾ ਕੇ ਤੇ ਖਾ ਲਿਆ ਕਰਨਾ। ਤੁਸੀਂ ਸਾਡੇ ਵੱਲੋਂ ਜਾ ਕੇ ਸ਼ਹਿਰੋਂ ਖਾ ਕੇ ਆਓ ਜਾਂ ਆਪੇ ਪਕਾ ਕੇ ਖਾਓ, ਦਫਾ ਹੋ ਜਾ ਕੇ। ਜਦੋਂ ਮਰਜ਼ੀਆਂ ਕੀਤੀਆਂ ਨਾ ਆਪਣੀਆਂ ਤੇ ਏਦਾਂ ਹੀ ਹੋਣਾ।
ਦੀਪ, ਉੱਠੀ ਨਹੀਂ ਅਜੇ ਤੱਕ?
ਹਾਂਜੀ।
ਉਹ ਅਜੇ ਤੱਕ ਸੁੱਤੀ ਆ, ਤੈਨੂੰ ਨਹੀਂ ਪਤਾ ਕਿ ਉੱਠ ਕੇ ਬਾਹਰ ਕੰਮ ਕਰਨਾ ਵਾ?
ਕੀ ਹੋ ਗਿਆ? ਯਾਰ, ਤੁਹਾਨੂੰ ਪਤਾ ਸ਼ਹਿਰ 'ਚ ਆਦਤ ਬਣੀ ਸੀ 10 11 ਵਜੇ ਉੱਠਣ ਦੀ, ਉੱਠਿਆ ਨਹੀਂ ਜਾਂਦਾ। ਉਦਾਂ ਮੈਂ ਉੱਠੀ ਸੀ ਸਵੇਰੇ, ਫੇਰ ਲੰਮੀ ਪੈ ਗਈ, ਫਰੈਸ਼ ਹੋ ਗਈ।
ਉਹ ਤੇਰੇ ਸਰੀਰ ਨੂੰ ਗਾਲਾਂ ਮੈਨੂੰ ਪੈਣ ਡੀਆਂ ਬਾਹਰ।
ਕੌਣ ਗਾਲਾਂ ਕੱਢਣ ਦਾ ਤੁਹਾਨੂੰ?
ਉਹ ਮੰਮੀ ਦੁਆਲੇ ਹੋਈ ਆ, ਤੈਨੂੰ ਨੀ ਪਤਾ ਵੀ ਗੱਲ ਦਾ, ਉੱਠਣਾ ਸਵੇਰੇ ਟਾਈਮ ਨਾਲ।
ਯਾਰ, ਮੰਮੀ ਤੇ ਕੱਲ ਵੀ ਬੜੀ ਦੁਆਲੇ ਹੋਈ ਸੀ, ਉਦੋਂ ਮੈਗੀ ਬਣਾਤੀ ਸੀ। ਹੁਣ ਮੰਮੀ ਰੋਜ਼ ਰੋਜ਼, ਮੰਮੀ ਨੇ ਰੋਜ਼ ਰੋਜ਼ ਦੁਆਲੇ ਹੋਣਾ ਹੈ।
ਉਹ ਯਾਰ, ਉੱਠ ਕੇ ਹੁਣ ਕੰਮ ਕਰਦੇ ਘਰ ਦੇ ਕਰਨੀ ਹੈ ਨਾ।
ਮੇਰੀ ਗੱਲ ਸੁਣੋ, ਮੰਮੀ ਹੈ ਨਵਦੀਪ ਆ, ਉਹ ਕੰਮ ਨਹੀਂ ਕਰ ਸਕਦੇ ਆ?
ਤੇ ਯਾਰ, ਜਦੋਂ ਮੈਂ ਤੈਨੂੰ ਕਹਿੰਦਾ ਵੀ ਸਵੇਰੇ ਟਾਈਮ ਨਾਲ ਉੱਠ ਕੇ ਕੰਮ ਕਾਰ ਕਰ ਲਿਆ ਕਰ, ਤੇ ਕਿੰਨਾ ਕੁ ਫਰਕ ਪੈ ਜਾਂਦਾ ਜੀ ਗੱਲ ਦਾ?
ਮੈਂ ਕੰਮ ਘਰ ਬਹੁਤ ਘੱਟ ਕੀਤਾ ਹੈ ਤੇ ਮੈਨੂੰ ਰੋਟੀ ਪਾਣੀ ਦਾ ਨਹੀਂ ਆਉਂਦਾ, ਤੇ ਮੰਮੀ ਮੈਨੂੰ ਦੱਸਦੇ ਨਹੀਂ ਹੈਗੇ, ਸਗੋਂ ਉਲਟਾ ਮੇਰੇ ਸਿਰ ਦਿਵਾਲੇ ਨੂੰ ਪੈਂਦੇ ਆ।
ਉਹ ਗੱਲ ਸੁਣ, ਜੇ ਮੇਰੀ ਗੱਲ ਸੁਣ, ਨਹੀਂ ਕੰਮ ਆਉਂਦਾ ਨਾ ਤੇ ਉਹਨਾਂ ਕੋਲ ਪੁੱਛ ਲਈਦਾ ਵਾ ਕਿ ਮੈਨੂੰ ਨਹੀਂ ਆਉਂਦਾ ਤੇ ਮੈਨੂੰ ਦੱਸੋ, ਤੇ ਫਿਰ ਕਿਉਂ ਨਹੀਂ ਦੱਸਣਗੇ?
ਚਲੋ ਠੀਕ ਆ, ਮੈਂ ਆਈ ਤਿਆਰ ਹੋ ਕੇ, ਮੈਂ ਆ ਗਈ ਬਾਹਰ। ਚਲੋ ਫਿਰ ਤੁਸੀਂ ਕਰ ਲੈਣੀ ਤੁਸੀਂ ਕੰਮ।
ਆਹੋ, ਮੇਰੀ ਗੱਲ ਸੁਣ, ਹੁਣ ਉੱਠ ਕੇ ਤੇ ਟਾਈਮ ਨਾਲ ਆ ਜਾ ਫਟਾਫਟ ਬਾਹਰ।
ਠੀਕ ਹੈ, ਚਲੋ।
ਕਿੰਨੇ ਕੰਮ ਕਾਰ ਕਰਨ ਵਾਲੇ ਆ ਤੇ ਅਜੇ ਤੱਕ ਸੁੱਤੀ ਪਈ।
ਇਹ ਮੈਂ ਨਾ ਵਿਆਹ ਕਰਾ ਕੇ ਨਾ ਮੈਨੂੰ ਲੱਗਦਾ ਫਾਹਾ ਹੀ ਗਲ ਪਾ ਲਿਆ। ਕਿੱਥੇ ਮੈਂ ਸ਼ਹਿਰ 'ਚ 10 11 ਵਜੇ ਉੱਠਦੀ ਸੀ, ਕਿੱਥੇ ਇੱਥੇ 7 ਵਜੇ ਇੱਥੇ ਰਾਮਲੀਲਾ ਸ਼ੁਰੂ ਹੋ ਜਾਂਦੀ ਕਿ ਉੱਠੇ ਨਹੀਂ, ਉੱਠੇ ਨਹੀਂ, ਉੱਠੇ ਨਹੀਂ ਹੈਗੇ। ਹੁਣ ਕੀ ਕਰਾਂ? ਹੁਣ ਵਿਆਹ ਕੇ ਤੇ ਆਈ ਆ ਤੇ ਹੁਣ ਇਹਨਾਂ ਦੇ ਨਾਲ ਰਚਣਾ ਹੀ ਪੈਣਾ। ਚੱਲ ਉੱਠ ਕੇ ਦੇਖਦੀ ਆ ਕੀ ਕਰ, ਕਿਹੜਾ ਨਵਾਂ ਸੱਪ ਕੱਢਦੀ ਅੱਜ ਮਾਤਾ। ਕੋਈ ਨੀ, ਵੇਖਦੀ ਆ।
ਭਾਬੀ ਜੀ।
ਹਾਂਜੀ।
ਕੀ ਕਰਨ ਡਏ ਹੋ?
ਕੁਛ ਨਹੀਂ, ਬਸ ਮਾੜਾ ਜਿਹਾ ਤਿਆਰ ਹੋਣੀ ਸੀ।
ਤਿਆਰ ਹੋਣ ਡਏ ਹੋ?
ਹਾਂਜੀ। ਕੰਮ ਸੀ ਦੀਦੀ ਕੋਈ?
ਨਹੀਂ ਨਹੀਂ, ਮੈਂ ਤਾਂ ਉਦਾਂ ਵੇਖਣ ਡਈ, ਮੈਂ ਉੱਠੇ ਕਿ ਨਹੀਂ ਉੱਠੇ, ਵੇਖਾਂ ਭਾਬੀ ਕੀ ਕਰਨ ਡਏ।
ਬਹਿ ਜਾਓ, ਕੋਈ ਨੀ, ਬੈਠੋ। ਮੈਂ ਕਿਹਾ ਚੱਲ ਮੈਂ ਤਿਆਰ ਹੋ ਜਾ, ਨਵੀਂ ਸਵੀਂ ਹੈਗੀ, ਕੋਈ ਨਾ ਕੋਈ ਫਿਰ ਆ ਹੀ ਜਾਂਦਾ।
ਆਹੋ ਇਹ ਤੇ ਹੈ, ਚੱਲ ਗਰਮੀ 'ਚ ਕੋਈ ਗੱਲ ਨਹੀਂ, ਮਾੜਾ ਮੋਟਾ ਲਾਈਟ ਵੀ ਰਹਿ ਜੇ, ਕੋਈ ਗੱਲ ਨਹੀਂ।
ਨਹੀਂ, ਮੈਂ ਲਾਈਟ ਹੀ ਕੀਤਾ ਏ।
ਲੈ ਭਾਬੀ, ਇਹਨੂੰ ਤੇ ਲਾਈਟ ਆ ਨਹੀਂ।
ਕਿਉਂ, ਕੀ ਹੋਇਆ?
ਤੈਨੂੰ ਪਤਾ ਏਦਾਂ ਦਾ ਮੇਕਅਪ ਸਾਡੇ ਇੱਥੇ ਜਿਹੜੇ ਪਿੰਡਾਂ 'ਚ ਝਾਕੀਆਂ ਕਰਨ ਆਉਂਦੇ ਨਾ, ਉਹ ਕਰਦੇ ਆ।
ਝਾਕੀਆਂ ਵੀ ਹੁੰਦੀਆਂ ਹੁਣ?
ਜਿਹੜੀ ਰਾਮਲੀਲਾ ਜਦੋਂ ਲੱਗਦੀ ਉਦੋਂ ਜਿਹੜੇ ਕਰਦੇ ਆ।
ਜਾ ਨਹੀਂ, ਅੱਜ ਦਾ ਸਾਡੇ ਉੱਥੇ ਮੇਕਅਪ ਕਹਿੰਦੇ ਆ ਸ਼ਹਿਰਾਂ 'ਚ। ਸ਼ਹਿਰਾਂ 'ਚ ਇਹਨੂੰ ਬਹੁਤ ਪਸੰਦ ਕਰਦੇ ਆ। ਟ੍ਰੈਂਡਿੰਗ 'ਚ ਜਿੱਦਾਂ ਮੇਕਅਪ ਹੁੰਦਾ ਨਾ ਕਿ ਹਾਂ ਵਧੀਆ ਐਨ ਜਿਹੜੀ ਨਵੀਂ ਸਵੀਂ ਹੋਵੇ ਤਿਆਰ ਹੁੰਦੀ ਆ।
ਤੇ ਸਾਡੇ 'ਚ ਇਹਨਾਂ ਨੂੰ ਝਾਕੀ ਆਂਦੇ ਆ।
ਕਹਿੰਦੇ ਹੋਣੇ ਫਿਰ, ਮੈਨੂੰ ਨੀ ਪਤਾ ਸ਼ਹਿਰਾਂ ਦਾ, ਫਿਰ ਪਿੰਡਾਂ 'ਚ ਫਰਕ ਤੇ ਹੈ ਨਾ। ਜਿਹੜੀ ਮੈਂ ਫਾਊਂਡੇਸ਼ਨ ਲਾਈ ਹੈ ਨਾ, 3500 ਦੀ ਆ।
3500 ਦੀ?
ਹੋਰ ਕੀ।
ਤੇ ਇਹਨਾਂ ਕੀ ਹੁੰਦਾ?
ਰੰਗ ਸਾਫ਼ ਹੁੰਦਾ, ਤਾਂ ਹੀ ਤੇ ਗੋਰਾ ਚਿੱਟਾ ਰੰਗ ਆ।
ਲੈ
ਸਵੇਰੇ ਲਾਓ, ਸਾਰੀ ਪੂਰਾ ਇੱਕਦਮ ਪੂਰਾ ਦਿਨ ਕੱਢ ਜਾਂਦੀ ਹੈ।
ਤੇ ਫਿਰ ਭਾਬੀ ਮੇਰੇ ਨਾ ਕਾਲਜ ਵੀ ਫੰਕਸ਼ਨ ਆ, ਫਿਰ ਮੇਰੇ ਵੀ ਲਾ ਦੀ, ਮੈਂ ਵੀ ਥੋੜੀ ਹੋਰ ਸੋਹਣੀ ਹੋ ਜਾਊਂਗੀ। ਲੈ ਭਾਬੀ, ਕੀ ਆ ਹੁੰਦਾ ਤੇ ਪਾਊਡਰ ਜਿਹਾ ਹੀ ਆ, ਇਹ ਚ 3500 ਦਾ ਉਹਨਾਂ ਨੇ ਕੀ ਪਾਤਾ?
ਤੁਹਾਨੂੰ ਨੀ ਪਤਾ, ਇਹਦੇ ਵਿੱਚ ਬਹੁਤ ਕੁਝ ਹੁੰਦਾ ਇਹ ਨਾਲੇ ਨਾ ਬ੍ਰਾਂਡ ਦੀ ਆ। ਤੇ ਜਦੋਂ ਤੇਰਾ ਵਿਆਹ ਹੋਊਗਾ ਨਾ, ਉਦੋਂ ਮੈਂ ਤੈਨੂੰ ਬਣਾ ਕੇ ਦਊਂਗੀ। ਪਰ ਨਾ ਇੱਥੇ ਇੰਨੇ ਮਹਿੰਗੇ ਚੀਜ਼ਾਂ ਨਾ ਪਿੰਡਾਂ ਵਾਲੇ ਅਫੋਰਡ ਨਹੀਂ ਕਰਦੇ ਹੈਗੇ, ਕਿਉਂਕਿ ਮੰਮੀ ਨੇ ਤੇ ਇੰਨਾ ਮਹਿੰਗਾ ਤੈਨੂੰ ਸਮਾਨ ਲੈ ਕੇ ਨਹੀਂ ਦੇਣਾ। ਚੱਲ ਕੋਈ ਨੀ, ਮੈਂ ਤੈਨੂੰ ਗਿਫਟ ਕਰ ਦਾਂਗੀ।
ਨਹੀਂ ਭਾਬੀ, ਏਡੀ ਵੀ ਨੀ ਗੱਲ, ਮੇਰੀ ਮੰਮੀ ਮੈਨੂੰ ਬੜਾ ਪਿਆਰ ਕਰਦੀ ਆ, ਲੈ ਦੇਣਾ ਉਹਨੇ। ਆਹੋ, ਇੱਕ ਵਾਰ ਕਹੇ ਤੇ।
ਉਹ ਤੇ ਮੈਂ ਵੇਖ ਲਿਆ ਸੀ, ਸਵੇਰੇ ਸਵੇਰੇ ਵਾਹਵਾ ਹੀ ਪਿਆਰ ਨਿਕਲਣ ਡਿਆ ਸੀ ਲਖਬੀਰ ਨਾਲ। ਇਹ ਸਵੇਰੇ ਸਵੇਰੇ ਮਹਾਭਾਰਤ ਕਾਹਦੀ ਸ਼ੁਰੂ ਹੋ ਜਾਂਦੀ ਹੈ ਆਪਣੇ ਘਰ 'ਚ?
ਕੁਛ ਨੀ ਇਹ ਭਾਬੀ, ਇਹ ਪਿੰਡਾਂ ਦਾ ਏਦਾਂ ਹੀ ਹਾਸਾ ਮਜ਼ਾਕ ਹੁੰਦਾ ਏ।
ਹਾਸਾ ਮਜ਼ਾਕ ਦੀ ਗੱਲ ਨਹੀਂ ਹੈਗੀ। ਮੰਮੀ ਕਹਿੰਦੇ ਸੀ ਉੱਠੀ ਨੀ, ਮੇਰੀ ਨਾ ਆਦਤ ਆ 10-11 ਵਜੇ ਉੱਠਣ ਦੀ। ਹੁਣ ਹੌਲੀ ਹੌਲੀ ਆਦਤ ਹਨਾ ਠੀਕ ਹੋਊਗੀ। ਪਤਾ ਨੀ ਮੰਮੀ ਨੂੰ ਮੈਂ ਗੱਲ ਇੱਥੇ ਕਰਦੀ, ਮੰਮੀ ਨੂੰ ਪਤਾ ਨੀ ਗੱਲ ਕਿੱਥੋਂ ਪਤਾ ਲੱਗ ਜਾਂਦੀ ਹੈ ਕਿ ਹਾਂ ਤਾਂ ਇਹ ਗੱਲ ਹੋਈ ਹੈ, ਤੇ ਮੰਮੀ ਨੂੰ ਜਾ ਕੇ ਕੋਈ ਦੱਸ ਦਿੰਦਾ ਹੈ। ਪਤਾ ਨੀ ਕਿਹੜੇ ਲੁੱਤੀ ਲਾ ਦਿੰਦਾ।
ਲੈ ਭਾਬੀ, ਸਾਡੇ ਤੇ ਇੱਥੇ ਪਿੰਡਾਂ 'ਚ ਸਵੇਰੇ 4 ਵਜੇ ਦਿਨ ਚੜ ਜਾਂਦਾ, ਤੁਹਾਡੇ ਕਿੰਨੇ ਵਜੇ ਚੜਦਾ ਸ਼ਹਿਰ?
10-11 ਵਜੇ ਉੱਠੀਦਾ ਸੀ ਤੇ ਸ਼ਹਿਰ 'ਚ ਉੱਠ ਕੇ ਸਾਡਾ ਬ੍ਰੇਕਫਾਸਟ ਹੁੰਦਾ ਹੈ।
ਲੈ
ਤੇ ਫਿਰ ਇਹ ਕਿ ਹੌਲੀ ਹੌਲੀ ਕੰਮ ਚਲੋ ਉੱਥੇ ਸ਼ਹਿਰਾਂ 'ਚ ਨਾ ਨੌਕਰ ਵਗੈਰਾ ਰੱਖੇ ਹੁੰਦੇ ਕੰਮ ਕੁਮ ਕਰਨ ਨੂੰ, ਚੱਲ ਕੰਮ ਕੁਮ। ਤੇ ਇੱਥੇ ਤੇ ਮੈਂ ਨਾ ਮੰਨਦੇ ਨਹੀਂ ਸੀ ਪਿੰਡ 'ਚ ਵਿਆਹ ਨੂੰ, ਪਰ ਹੁਣ ਇਹ ਹੈ ਕਿ ਜੇ ਵਿਆਹ ਹੋ ਗਿਆ ਤੇ ਹੁਣ ਇਹਦੇ ਪਿੰਡ ਵਿੱਚ ਰਚਣ ਵਾਸਤੇ ਤੁਹਾਡੇ ਘਰ ਤੇ ਟਾਈਮ ਤੇ ਲੱਗਣਾ ਹੀ ਹੈ ਨਾ।
ਮੇਰੀ ਮੰਮਾ
ਹੁਣ ਮੰਮੀ ਕੱਲ ਵੀ ਮੈਨੂੰ ਬੋਲਣ ਦੇ ਸੀ, ਮੰਮੀ ਨੇ ਮੈਨੂੰ ਉਸ ਟਾਈਮ ਕਿਹਾ ਨਹੀਂ ਕਿ ਹਨਾ ਮਿੱਠਾ ਬਣਾਉਣਾ, ਤੇ ਮੰਮੀ ਮੈਗੀ ਬਣਾਉਣੀ। ਮੰਮੀ ਵੀ ਮੈਨੂੰ ਲੱਗਦਾ ਵੀ ਮੰਮੀ ਦਾ ਸੁਭਾਅ ਵਾਹਵਾ ਹੀ ਗਰਮ ਆ।
ਨਹੀਂ, ਸੁਭਾਅ ਸੁਭੂ ਨੀ ਗਰਮ ਹੈਗਾ ਭਾਬੀ ਮੰਮੀ ਦਾ। ਉਹ ਤੇ ਚਲੋ ਕਿ ਆਮ ਹੀ ਪਤਾ ਹੁੰਦਾ ਅੱਜ ਕੱਲ ਕਿ ਸਾਰੇ ਪਹਿਲੇ ਦਿਨ ਮਿੱਠਾ ਬਣਾਉਂਦੇ ਆ। ਅਸੀਂ ਤਾਂ ਤਾਂ ਨਹੀਂ ਦੱਸਿਆ ਕਿ ਪਤਾ ਹੀ ਹੋਣਾ, ਕਿਉਂਕਿ ਹਰ ਥਾਂ ਤੇ ਇਹੀ ਰਿਵਾਜ ਆ ਮਿੱਠਾ ਬਣਾਉਣ ਦਾ ਹੀ।
ਹਾਂ, ਚੱਲ ਮੈਨੂੰ ਨਹੀਂ ਪਤਾ ਸੀ। ਮੇਰੀ ਗੱਲ ਸੁਣ ਨਵਦੀਪ, ਜੇ ਮੰਮੀ ਮੈਨੂੰ ਕਹਿੰਦੇ ਆ ਕੁਛ, ਜੇ ਨਹੀਂ ਪਤਾ ਲੱਗਦਾ ਤੇ ਤੂੰ ਮੈਨੂੰ ਮਾੜਾ ਜਾਣ ਕੇ ਦੱਸ ਦਿਆ ਕਰਨਾ। ਹੁਣ ਤੂੰ ਮੇਰੀ ਭੈਣਾਂ ਵਰਗੀ ਹੈ, ਨਨਾਣ ਤੇ ਮੈਂ ਤੈਨੂੰ ਸਮਝਣਾ ਹੀ ਨਹੀਂ, ਭੈਣ ਹੀ ਸਮਝਣਾ ਛੋਟੀ, ਤੇ ਤੂੰ ਮੈਨੂੰ ਦੱਸ ਦਿਆ ਕਰ ਕਿ ਭਾਬੀ ਏਦਾਂ ਕਰ, ਏਦਾਂ ਮੰਮੀ ਨੂੰ ਪਸੰਦ ਹੈ ਇਹ ਚੀਜ਼। ਤੇ ਫਿਰ
ਮੈਂ ਵੀ ਤੁਹਾਨੂੰ ਤਾਂ ਹੀ ਕਹਿੰਦੀ ਵਿੱਚ ਆ ਕੇ ਵਿਆਹ ਵਿਊਹ ਕਰੋ, ਕੋਈ ਗੱਲ ਨਹੀਂ, ਸਾਰਾ ਕੁਝ ਦੱਸ ਦਾਂਗੇ, ਏਡੀ ਨੀ ਗੱਲ।
ਮੈਨੂੰ ਨਾ ਰੋਟੀ ਪਾਣੀ ਨਹੀਂ ਹਜੇ ਇੰਨਾ ਆਉਂਦਾ, ਤੂੰ ਮੈਨੂੰ ਮਾੜਾ ਮੋਟਾ ਦੱਸ ਦਿਆ ਕਰ ਤੇ ਮੈਂ ਕਰ ਲਿਆ ਕਰੂੰਗੀ ਫਿਰ।
ਕੋਈ ਗੱਲ, ਮੈਂ ਤੁਹਾਨੂੰ ਉਹੀ ਕਹਿੰਦੀ, ਬਾਹਰ ਨਿਕਲਿਓ, ਵਿੱਚ ਵਿਆਹ ਕਰੋ, ਮਾੜਾ ਮੋਟਾ ਮੰਮੀ ਲਾਗੇ ਵਿਆਹ ਕਰੋ ਤੇ ਮੰਮੀ ਦਾ ਆਪੀ ਫਿਰ ਨਹੀਂ, ਜਦੋਂ ਰਲ ਮਿਲ ਗਏ ਨਾ ਫਿਰ ਮੰਮੀ ਬੜਾ ਪਿਆਰ ਕਰਦੇ ਆ, ਉਹਨਾਂ ਦੇ ਦਿਲ 'ਚ ਕੁਛ ਨਹੀਂ ਆ।
ਚਲੋ ਕੋਈ ਨੀ, ਚਲੋ ਠੀਕ ਹੈ, ਕੋਈ ਨੀ। ਫਿਰ ਅੱਗੇ ਤੋਂ ਮੈਂ ਮੇਕਅਪ ਵੀ ਲਾਈਟ ਹੀ ਕਰਿਆ ਕਰੂੰਗੀ ਹਨਾ, ਕਿਉਂਕਿ ਪਿੰਡਾਂ 'ਚ ਹਨਾ ਤੁਹਾਡੇ ਲਾਈਟ ਮੇਕਅਪ ਹੀ ਚੱਲਦਾ।
ਹਾਂ, ਤੇ ਤੁਹਾਨੂੰ ਪਤਾ ਫਿਰ ਬੁੱਢੀਆਂ ਮਜ਼ਾਕ ਕਰਦੀਆਂ ਤੇ ਫਿਰ ਦਿਲ ਨੂੰ ਲੱਗਦੀ ਆ, ਕਿਉਂਕਿ ਇਹ ਮਾਹੌਲ ਪਿੰਡ ਦਾ, ਇੱਥੇ ਚਾਰ ਚੁਫੇਰੇ ਸਾਰੇ ਘਰਾਂ ਦੇ ਵਿੱਚ ਘਰ ਨੇ, ਸਾਰੇ ਇੱਕ ਦੂਜੇ ਦੇ ਘਰ ਆਉਂਦੇ ਜਾਂਦੇ ਆ, ਤਾਂ ਕਰਕੇ।
ਹਾਂ, ਇਹ ਤਾਂ ਹੈ। ਹੂੰ। ਚੱਲ ਨਵਦੀਪ, ਚਲੋ ਠੀਕ, ਜੇ ਕੁਛ ਬਣਾਉਣਾ ਨਾ ਰਸੋਈ 'ਚ ਤੇ ਚੱਲ ਮੈਨੂੰ ਦੱਸ, ਲਾਗੇ ਮੈਂ ਤੇਰੇ ਖੜੀ ਹੁੰਨੀ ਆ ਤੇ ਮੈਨੂੰ ਦੱਸ ਤੇ ਬਣਾ ਲੈਂਦੇ ਆ।
ਚਲ ਆ ਭਾਬੀ, ਤੁਸੀਂ ਬਣਾਓ, ਮੈਂ ਤੁਹਾਨੂੰ ਦੱਸਦੀ ਆ ਹੌਲੀ ਹੌਲੀ ਕਿ ਕਿੱਦਾਂ ਕਿੱਦਾਂ ਕੀ ਕੀ ਕਰਨਾ। ਆ ਜਾਓ, ਉੱਠੋ, ਬਾਹਰ ਬੂਰ ਆਇਆ ਕਰੋ ਨਾਲ ਉੱਥੇ।
ਚਲੋ ਠੀਕ ਹੈ, ਚਲੋ ਚਲੋ। ਮੈਂ ਮਾੜਾ ਜਿਹਾ ਨਾ ਮੇਕਅਪ ਥੋੜਾ ਜਿਹਾ ਘੱਟ ਕਰਕੇ ਆਨੀ ਹਨਾ।
ਹਾਂ, ਹੌਲਾ ਜਿਹਾ, ਨਾਲੇ ਗਰਮੀ ਬੜੀ ਆ ਫਿਰ ਤੁਹਾਨੂੰ ਪਤਾ ਵਾ। ਆ ਜਾਓ, ਕੋਈ ਨੀ।
ਚਲੋ ਠੀਕ ਹੈ, ਠੀਕ ਹੈ।
ਮੰਮੀ, ਮੰਮੀ ਕੀ ਕਰਨ ਦੇ ਹੋ?
ਹਾਂ ਦੱਸ। ਮੈਂ ਕਰਨਾ ਕੀ ਆ, ਜੋ ਮੇਰਾ ਕੰਮ ਉਹ ਕਰਨਾ ਮੈਂ।
ਬਾਅਦ ਚੋਂ ਕਰ ਲਈ ਮੰਮੀ, ਇੱਥੇ ਬਹਿ, ਗੱਲ ਦੱਸਾਂ ਇੱਕ।
ਹਾਏ ਹਾਏ, ਕਿਹੜੀ ਗੱਲ ਕਰਨੀ ਹੁਣ ਦੱਸ ਮੈਨੂੰ, ਕੀ ਹੋਇਆ ਵਾ?
ਬਹਿ ਆ ਗੱਲ। ਮੈਂ ਗਈ ਸੀ ਭਾਬੀ ਦੇ ਕਮਰੇ 'ਚ,
ਭਾਬੀ ਦੇ ਕਮਰੇ ਤੂੰ ਕਰਨ ਗਈ ਸੀ?
ਮੈਂ ਤੇ ਉੱਦਾਂ ਹੀ ਗਈ ਸੀ, ਮੈਂ ਕਿਹਾ ਵੇਖਾਂ ਉੱਠੀ ਕਿ ਨਹੀਂ ਉੱਠੀ।
ਹਾਂ,
ਉਹ ਮੂੰਹ ਐ ਮੰਮੀ ਬੜੀ ਨੇਤਾ ਪੋਤੀ ਕਰਨ ਡਈ ਸੀ।
ਹਾਏ ਸਵੇਰੇ ਸਵੇਰੇ ਹੀ?
ਆਹੋ, ਤੇ ਤੈਨੂੰ ਮੈਂ ਇੱਕ ਗੱਲ ਦੱਸਾਂ, ਜਿਹੜੇ ਮੂੰਹ ਨੂੰ ਕੀ ਆ ਮੰਮੀ ਪਾਊਡਰ ਜਿਹਨੂੰ ਮੈਨੂੰ ਨੀ ਪਤਾ ਕੀ ਆਂਦੇ, 3500 ਦਾ ਆਇਆ ਕਹਿੰਦੀ ਮੇਰਾ।
ਅੱਛਾ,
ਮੰਮੀ ਮੈਨੂੰ ਵੀ ਲੈ ਦੇ ਹਾਂ, ਮੈਂ ਵੀ ਚਿੱਟੀ ਹੋ ਜਾਊਂਗੀ ਹੋਰ।
ਤੂੰ ਚੁੱਪ ਕਰ, ਜਿਹੜੇ ਕੰਮ ਉਹ ਕਰਨ ਡਈ ਆ ਨਾ ਸਾਡੇ ਕੋਲ ਨਹੀਂ ਹੋਣੇ ਉਹ। ਉਹਦਾ ਤਾਂ ਸਰਦਾ ਜਾਣ ਡਿਆ ਵਾ। ਨਾਲੇ ਸਵੇਰੇ ਸਵੇਰੇ ਲਿੰਬਾ ਪੋਚੀ ਕਰਕੇ ਉਹਨੇ ਕਿੱਥੇ ਜਾਣਾ ਵਾ? ਲੰਗਰ ਪਾਣੀ ਨੀ ਖਵਾਲਣਾ ਕਿਸੇ ਨੂੰ? ਢਿੱਡਾਂ ਨੂੰ ਗੰਢ ਦੇ ਦੇ ਸਾਡਿਆਂ ਨੂੰ।
ਮੈਂ ਤੇ ਕਿਹਾ, ਮੈਂ ਕਿਹਾ ਸਾਡੇ ਇੰਨੀ ਜਿਹੜੀ ਕੀਤਾ ਮੇਕਅਪ, ਸਾਡੇ ਇੱਥੇ ਝਾਕੀ ਬਣ ਕੇ ਬਹਿੰਦੇ ਇਦਾਂ ਦੇ ਰਾਮਲੀਲਾ 'ਚ।
ਤੇ ਕਹਿਣਾ ਸੀ ਆਂਢ ਗੁਆਂਢ ਨੇ ਗੱਲਾਂ ਵੀ ਕਰਨੀਆਂ ਵਾ।
ਕਿਹਾ ਮੈਂ, ਕਹਿੰਦੀ ਮੈਂ ਕਰ ਲੈਨੀ, ਫਿੱਕਾ ਕਰ ਦਿੰਨੀ ਤੇ ਆ ਜਾਨੀ। ਮੈਂ
ਮੈਂ ਕਹਿਣਾ ਫਿੱਕਾ ਕਿਉਂ ਕਰਨਾ ਵਾ? ਆਪਣਾ ਮੂੰਹ ਤੇ ਰੰਗ ਲਿਆ ਵਾ, ਹੁਣ ਖਸਮ ਦਾ ਵੀ ਰੰਗ ਦੇ। ਮੂੰਹ ਰੰਗ ਕੇ ਤੇ ਬਹਿ ਜਾਓ ਦੋਵੇਂ ਜਾਣੇ, ਲੰਗਰ ਪਾਣੀ ਨਾ ਖਾਇਓ ਚੰਗਾ।
ਲੰਗਰ ਪਾਣੀ ਦੀ ਗੱਲ ਕੀ ਕਰਨ ਦੇ ਮੰਮੀ, ਮੈਂ ਤੇ ਕਿਹਾ ਸੀ, ਮੈਂ ਕਿਹਾ ਸਾਰੀ ਦਿਹਾੜੀ ਇੱਥੇ ਬੈਠੇ ਰਹਿੰਦੇ, ਬਾਹਰ ਆਓ, ਕੋਈ ਖਾਣਾ ਪੀਣਾ ਨਹੀਂ, ਕੋਈ ਬਣਾਉਣੇ। ਕਹਿੰਦੇ ਮੈਨੂੰ ਨੀ ਕੁਛ ਵੀ ਆਉਂਦਾ ਬਣਾਉਣਾ। ਤੇ ਮੈਂ ਕਿਹਾ ਕਿ ਬਾਹਰ ਆਓ, ਮੈਂ ਦੱਸਦੀ ਆ ਤੇ ਤੁਸੀਂ ਬਣਾਓ ਮੇਰੇ ਲਾਗੇ ਖਲੋ ਕੇ।
ਨਹੀਂ ਉਹਨੂੰ ਇੱਕ ਗੱਲ ਕਹਿਣੀ ਸੀ, ਮੂੰਹ ਰੰਗਣਾ ਹੀ ਸਿੱਖ ਛੱਡਿਆ ਵਾ, ਰੋਟੀ ਪਾਣੀ ਦੀ ਜਾਂਚ ਨਹੀਂ ਸਿੱਖੀ। ਕੌਣ ਪਕਾ ਕੇ ਦਿਆ ਕਰੂ ਇਹਨਾਂ ਨੂੰ? ਮੇਰੇ ਕੋ ਨੀ ਉਹ ਪੱਕਦੀ, ਬਥੇਰੀਆਂ ਪਕਾਈਆਂ ਵਾ ਮੈਂ, ਠੇਕਾ ਨਹੀਂ ਲਿਆ ਮੈਂ ਇਹਨਾਂ ਦਾ।
ਤੇ ਮੰਮੀ ਇੱਕ ਕੰਮ ਕਰ, ਜੇ ਇਹਨੂੰ ਰਸੋਈ ਦਾ ਨਹੀਂ ਆਉਂਦਾ ਤੇ ਆਹ ਕੱਪੜੇ ਕੁਪੜੇ ਧੋਣ ਦਾ ਹੀ ਕੋਈ ਕੰਮ ਕਿਸੇ ਪਾਸੇ ਤੇ ਲਾ।
ਉਹ ਅੰਨੀ ਆ, ਉਹਨੂੰ ਨੀ ਦੇਖਦਾ ਵੀ ਸਹੁਰਿਆਂ ਦੇ ਘਰ ਆਈ ਆ ਤੇ ਕੰਮ ਮੈਂ ਕਰਨਾ ਵਾ।
ਤੁਸੀਂ ਕਹੋ ਹਾਂ, ਓਦਾਂ ਵੀ ਕੱਪੜੇ ਬਥੇਰੇ ਜਮਾ ਹੋਏ ਧੋਣ ਵਾਲੇ, ਉਹਨੂੰ ਕਹੋ ਕਿ ਉੱਠ ਕੇ ਕੱਪੜੇ ਤੇ ਧੋ ਲੈ, ਉਹ ਚ ਕਿਹੜਾ ਸਿੱਖਣ ਦੀ ਲੋੜ ਪੈਂਦੀ ਕੁਛ।
ਨਵਦੀਪ ਸਾਰੇ ਕੰਮ ਮੈਂ ਹੀ ਦੱਸਣੇ ਉਹਨੂੰ, ਮਾੜਾ ਮੋਟਾ ਉੱਠ ਕੇ ਬਾਹਰ ਤੇ ਆਵੇ, ਪੁੱਛੇ ਤਾਂ ਸਹੀ ਮੈਨੂੰ ਵੀ ਮੰਮੀ ਕਿਹੜਾ ਕੰਮ ਕਰਨਾ ਵਾ।
ਮੰਮੀ ਨੂੰ ਦੱਸਣਾ ਤੇ ਪੈਣਾ ਹੀ ਹੈ, ਕੀ ਕਰੀਏ ਫਿਰ?
ਮੈਂ ਤਾਂ ਉਹਦਾ ਮੰਨਦੀ ਨਹੀਂ ਹਾਂ ਵੀ ਉੱਥੇ ਰਿਸ਼ਤਾ ਕਰਨਾ ਵਾ, ਪਰ ਮੁੰਡਾ ਜਿਹੜਾ ਵੱਢਣ ਜੋਗਾ ਵਾ ਨਾ, ਆਂਦਾ ਮੈਂ ਮਰ ਜਾਣਾ ਉੱਥੇ ਹੀ ਕਰਨਾ ਵਾ। ਆ ਵੇਖ ਲਾ, ਨਾ ਕੋਈ ਅਕਲ ਤੇ ਨਾ ਕੋਈ ਮੌਤ ਉਹਨੂੰ। ਸਾਰੀ ਉਮਰ ਕਿੱਦਾਂ ਕੱਢਣੀ ਇਹਨਾਂ ਨਖੱਤੇ ਨੇ? ਅਸੀਂ ਬੈਠੇ ਤੇ ਨਹੀਂ ਰਹਿਣਾ ਇੱਥੇ ਤੇ ਅਸੀਂ ਪਕਾ ਪਕਾ ਕੇ ਦੇਣੀਆਂ ਇਹਨੂੰ।
ਮੈਂ ਵੀ ਤਾਂ ਹੀ ਕਹਿੰਦੀ ਕਿ ਉੱਠ ਕੇ ਹੁਣ ਹੁਣ ਆਈ ਆ ਤੇ ਨਾ ਸਿਰ ਤੇ ਚਾੜੀਏ, ਬਿਠਾ ਕੇ ਤੇ ਮਾੜਾ ਮੋਟਾ ਸਿਖਾ ਦਈਏ, ਤੁਸੀਂ ਵੀ ਸੌਖੇ ਹੋਵੋਗੇ। ਮੈਂ ਕਿਹੜਾ ਸਾਰੀ ਉਮਰ ਇੱਥੇ ਤੁਹਾਡੇ ਲਾਗੇ ਬੈਠੀ ਰਹਿਣਾ ਹੈ।
ਮੈਂ ਅੱਡ ਕਰਕੇ ਉਹ ਮਾਰਨਾ ਫਿਰ, ਦੋਵੇਂ ਜੀ ਪਕਾਉਣ ਤੇ ਖਾਣ ਆ।
ਮਾੜਾ ਜਿਹਾ ਕਹੋ ਤੇ ਸਹੀ, ਕੱਪੜਿਆਂ ਨੂੰ ਵੇਖੇ ਸਹੀ ਕੀ ਆਂਦੀ ਆ, ਉਹ ਆਉਂਦਾ ਕਿ ਨਹੀਂ ਆਉਂਦਾ।
ਚੱਲ ਜੇ ਤੂੰ ਕਹਿੰਨੀ ਆ ਤਾਂ ਕਹਿ ਦਿੰਨੀ ਆ। ਕੱਪੜੇ ਉਹਨੇ ਸਵਾਹ ਧੋਣੇ ਆ, ਜਿੱਦਾਂ ਦਾ ਕੱਲ ਰੋਟੀ ਪਾਣੀ ਤੈਨੂੰ ਬਣਾ ਕੇ ਖਵਾ ਲਿਆ ਸੀ ਨਾ, ਉਦਾਂ ਦੇ ਕੱਪੜੇ ਧੋਣੇ ਉਹਨੇ।
ਆਹੋ ਕਹੋ, ਕਹੋ ਤੇ ਸਹੀ, ਵੇਖ ਲੈਨੇ ਆ।
ਚੱਲ ਉੱਠ ਕਵਾਂ।
ਚਲੋ।